Hello, good morning everyone. How are you? Fine? I am very fine. ਅੱਜ ਸਵੇਰੇ ਸਵੇਰੇ ਮੈਂ ਬਾਰਾਂਦਰੀ ਗਾਰਡਨ ਵਿੱਚ ਇੱਥੇ ਹਾਂ। ਥੋੜੀ ਥੋੜੀ ਜਿਵੇਂ ਠੰਡ ਵਧਣੀ ਸ਼ੁਰੂ ਹੋ ਗਈ। ਇਹ ਤੁਸੀਂ ਵੀ ਆਪਣਾ ਧਿਆਨ ਰੱਖਿਆ ਕਰੋ ਤੇ ਮੈਂ ਵੀ ਆਪਣਾ ਖਿਆਲ ਰੱਖਾਂਗਾ। ਇਹ ਕੱਲ ਜਿਹੜਾ ਬਾਰਾਦਰੀ ਗਾਰਡਨ ਵਿੱਚ ਇਹ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਦੇ ਸਮਰਪਿਤ ਜਿਹੜਾ ਇੱਥੇ ਕੀਰਤਨ ਸਮਾਗਮ ਕਰਵਾਇਆ ਗਿਆ, ਬਹੁਤ ਲੋਕ ਜਿਹੜੇ ਸੈਰ ਪ੍ਰੇਮੀ ਨੇ, ਸਾਰਿਆਂ ਦਾ ਬਹੁਤ ਵੱਡਾ ਯੋਗਦਾਨ ਰਿਹਾ ਜੀ। ਵੀ ਜਿਹੜੇ ਬਾਰਾਂਦਰੀ ਦੇ ਚੌਵੀ ਗਰੁੱਪ ਨੇ, ਕੱਲ ਸਾਰੇ ਗਰੁੱਪ ਇਕੱਤਰ ਹੋ ਕੇ, ਇਕੱਠੇ ਹੋ ਕੇ ਉਹਨਾਂ ਨੇ ਕੀਰਤਨ ਸਮਾਗਮ ਵੀ ਕਰਵਾਇਆ, ਪ੍ਰਭਾਤ ਫੇਰੀ ਵੀ ਇੱਥੇ ਕੱਢੀ ਗਈ ਤੇ ਉਸ ਤੋਂ ਬਾਅਦ ਇਹ ਗੁਰੂ ਕਾ ਲੰਗਰ ਵੀ ਵਰਤਾਇਆ ਗਿਆ ਤੇ ਬਹੁਤ ਲੋਕਾਂ ਨੇ ਖੁਸ਼ੀਆਂ ਮਨਾਈਆਂ। ਇਹ ਕੱਲ ਮੈਂ ਕਵਰੇਜ ਕਰਨ ਦੀ ਪੂਰੀ ਕੋਸ਼ਿਸ਼ ਕੀਤੀ ਜੀ, ਜਿੰਨਾ ਮੇਰੇ ਕੋਲ ਹੋ ਸਕੇ, ਤੇ ਕਾਫੀ ਵੀਡੀਓਜ਼ ਮੈਂਨੇ ਸੋਸ਼ਲ ਮੀਡੀਆ ਤੇ ਪਾਈ ਵੀ ਹੈ। ਇਹ ਬਾਰਾਂਦਰੀ ਗਰੁੱਪ ਵਿੱਚ ਜਿਹੜੀ ਇਹ ਇੱਥੇ ਬਾਰਾਂਦਰੀ ਗਾਰਡਨ ਵਿੱਚ ਜਿਹੜੇ ਇਹ ਕੀਰਤਨ ਸਮਾਗਮ ਹੋਏ, ਪ੍ਰਭਾਤ ਫੇਰੀ ਹੋਈ ਤੇ ਲੰਗਰ ਦਾ ਜਿਹੜਾ ਪ੍ਰਬੰਧ ਇੱਥੇ ਕੀਤਾ ਗਿਆ ਤੇ ਬਹੁਤ ਲੋਕਾਂ ਨੇ ਲਾਈਕ ਸ਼ੇਅਰ ਵੀ ਕੀਤਾ ਹੈ। ਤੇ ਮੈਂ ਬਾਰਾਂਦਰੀ ਦੇ ਗਾਰਡਨ ਦੇ ਸਾਰੇ ਸੈਰ ਪ੍ਰੇਮੀਆਂ ਨੂੰ ਕਹਾਂਗਾ ਕਿ ਮੇਰੇ ਸੋਸ਼ਲ ਮੀਡੀਆ ਦੇ ਅਕਾਊਂਟ ਤੇ, ਫੇਸਬੁੱਕ ਤੇ, ਇੰਸਟਾਗ੍ਰਾਮ ਤੇ ਤੇ YouTube ਤੇ ਤੁਸੀਂ ਉਹਨਾਂ ਨੂੰ ਲਾਈਕ, ਸ਼ੇਅਰ, ਗੁੱਡ ਕਮੈਂਟ ਕਰ ਸਕਦੇ ਹੋ ਤੇ ਉਹਦਾ ਪ੍ਰਚਾਰ ਕਰ ਸਕਦੇ ਹੋ। ਇਹ ਇਦਾਂ ਹੀ ਆਪਣਾ ਭਾਈਚਾਰਾ, ਪ੍ਰੇਮ ਪਿਆਰ ਬਣਿਆ ਰਹੇ। ਸਾਰੇ ਤੀਜ ਤਿਉਹਾਰ ਆਪਾਂ ਸਾਰੇ ਮਿਲ ਕੇ ਹੀ ਮਨਾਉਂਦੇ ਹਾਂ। ਮੈਂ ਆਪ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰ ਵੀ ਕਰਦਾ। ਸੋਸ਼ਲ ਮੀਡੀਆ ਤੇ ਤੁਸੀਂ ਮੈਨੂੰ ਬਹੁਤ ਜ਼ਿਆਦਾ ਪਿਆਰ ਦੇ ਰਹੇ ਹੋ। ਤੁਹਾਡਾ ਦਿੱਤਾ ਹੋਇਆ ਆਸ਼ੀਰਵਾਦ, ਤੁਹਾਡਾ ਦਿੱਤਾ ਹੋਇਆ ਪਿਆਰ ਮੈਂ ਬਹੁਤ ਜ਼ਿਆਦਾ ਲੋਕਾਂ ਤੱਕ ਪਹੁੰਚਾ ਵੀ ਰਿਹਾ। ਸੋ ਮੈਂ ਆਪ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਜੀ। ਐਸੇ ਤਰ੍ਹਾਂ ਆਪਾਂ ਨੇ ਮਿਲ ਜੁਲ ਕੇ ਰਹਿਣਾ ਹੈ ਤੇ ਗੁਰੂ ਸਾਹਿਬ ਦੇ ਜਿਹੜੇ ਇਹ ਉਪਦੇਸ਼ ਨੇ, ਉਹ ਲੋਕਾਂ ਤੱਕ ਪਹੁੰਚਾਉਣੇ ਨੇ। ਉਹਨਾਂ ਦੇ ਜਿਹੜੇ ਇਹ ਦੱਸੇ ਹੋਏ ਮਾਰਗ, ਉਹ ਹਰ ਘਰ ਤੱਕ ਪਹੁੰਚੇ, ਹਰ ਜਨ ਤੱਕ ਪਹੁੰਚੇ, ਹਰ ਧਰਮ ਦੇ ਲੋਕਾਂ ਤੱਕ ਪਹੁੰਚੇ ਤੇ ਉਹਨਾਂ ਦਾ ਸੁਨੇਹਾ ਹੀ ਸਾਨੂੰ ਜੀਵਨ ਵਿੱਚ ਵਿਕਾਸ ਤੇ ਸੱਚ ਦੇ ਮਾਰਗ ਤੇ ਲੈ ਜਾਵੇਗਾ। ਇੱਕ ਵਾਰ ਫਿਰ ਮੈਂ Shankar Chauhan ਯੂਟਿਊਬਰ ਬਾਰਾਂਦਰੀ ਦੇ ਚੌਵੀ ਗਰੁੱਪਾਂ ਦੇ ਸਾਰੇ ਮੈਂਬਰਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਸਰਦਾਰ ਜਸਵੰਤ ਸਿੰਘ ਕੋਹਲੀ ਸਰ, ਆਪ ਜੀ ਦਾ ਬਹੁਤ ਬਹੁਤ ਧੰਨਵਾਦ। ਦਵਿੰਦਰ ਸਿੰਘ ਸੇਠੀ, ਬਹੁਤ ਅੱਛੇ ਇਹ ਸ਼ਬਦ ਜਿਨ੍ਹਾਂ ਨੇ ਕੱਲ ਬੋਲੇ, ਤੇ ਹੋਰ ਵੀ ਇਹ ਗਰੁੱਪ ਦੇ ਸਾਰੇ ਮੈਂਬਰ ਸਹਿਬਾਨ, ਇਹ ਮੈਮ ਰਣਜੀਤ ਕੌਰ, ਮੈਮ ਜਸ ਜਸ ਜਸਵੀਰ ਕੌਰ ਤੇ ਹੋਰ ਵੀ ਬਹੁਤ ਸਾਰੇ ਜਿਹੜੇ ਮੈਂਬਰ ਸਹਿਬਾਨ, ਮੈਡਮ ਨਰਿੰਦਰਜੀਤ ਕੌਰ ਜੀ, ਇਹ ਰਿਟਾਇਰ ਪ੍ਰਿੰਸੀਪਲ ਸਾਡੇ ਨਰਿੰਦਰ ਸਿੰਘ ਜੀ ਪਹੂਜਾ ਔਰ ਸਰਦਾਰ ਸਾਡੇ ਬਹੁਤ ਸਰਦਾਰ ਜੀ ਜਿਹੜੇ ਸਰਦਾਰ ਇੰਦਰ ਮੋਹਨ ਬਜਾਜ ਜੀ, ਆਪ ਜੀ ਦਾ ਵੀ ਬਹੁਤ ਵੱਡਾ ਕੱਲ ਯੋਗਦਾਨ ਰਿਹਾ। ਇਹ ਸਡਾਣਾ ਗਰੁੱਪ ਵੱਲੋਂ ਜਿਹੜਾ ਕੱਲ ਪ੍ਰੋਗਰਾਮ ਕੀਤਾ ਸੀ, ਲੰਗਰ ਦਾ ਆਯੋਜਨ ਕੀਤਾ ਸੀ ਤੇ ਹੋਰ ਗਰੁੱਪ ਦੇ ਮੈਂਬਰ ਸਹਿਬਾਨ, ਉਹਨਾਂ ਨਾਲ ਮਾਰਨਿੰਗ ਵਾਕਰ ਜਿਹੜੇ ਸਾਰਿਆਂ ਨੇ ਮਿਲ ਕੇ ਜਿਹੜਾ ਪ੍ਰੋਗਰਾਮ ਕੀਤਾ, ਆਪ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ। ਐਸੇ ਤਰ੍ਹਾਂ ਹੀ ਆਪਾਂ ਸਾਰੇ ਹਰ ਧਰਮਾਂ ਦੇ ਜਿਹੜੇ ਫੈਸਟੀਵਲ ਆਉਂਦੇ ਆ, ਆਪਾਂ ਮਿਲ ਕੇ ਮਨਾਈਏ, ਇੱਕ ਭਾਈਚਾਰਕ ਸਾਂਝ ਦਾ ਲੋਕਾਂ ਨੂੰ ਮਿਸਾਲ ਦਈਏ। ਨਮਸਕਾਰ ਜੀ, ਫਿਰ ਮਿਲਦੇ ਹਾਂ। ਜੈ ਸ਼੍ਰੀ ਰਾਮ, ਨਮਸਕਾਰ, ਸਤਿ ਸ੍ਰੀ ਅਕਾਲ, ਗੁੱਡ ਮਾਰਨਿੰਗ ਜੀ।